ਦਿਲਜੀਤ ਦੋਸਾਂਝ ਨੂੰ ਆਪਣਾ ਅਹਿਮਦਾਬਾਦ ਸ਼ੋਅ ਰੋਕ ਕੇ ਕਿਸੇ ਨਾਲ ਗੱਲ ਕਰਨੀ ਪਈ। ਅਸਲਾਮ ਵਾਲੇਕੁਮ ਵੀਰੋ, ਕੀ ਹਾਲ ਚਾਲ ਹੈ? ਤਬੀਅਤ, ਸਿਹਤ, ਮਿਜ਼ਾਜ ਕਿੱਦਾਂ ਤੁਹਾਡੇ? ਸਭ ਵਧੀਆ ਜੇ? ਵੀਰੋ, ਰੀਸੈਂਟਲੀ ਦਿਲਜੀਤ ਦੋਸਾਂਝਾ ਵਾਲੇ ਦਾ ਇੱਕ ਅਹਿਮਦਾਬਾਦ ਦੇ ਅੰਦਰ ਕਨਸਰਟ ਹੋਇਆ ਹੈ, ਇੱਕ ਸ਼ੋਅ ਹੋਇਆ ਹੈ, ਜਿਹਦੇ ਵਿੱਚ ਉਹਨਾਂ ਨੇ ਚੱਲਦੇ ਸ਼ੋਅ 'ਚ ਮਿਊਜ਼ਿਕ ਰੁਕਵਾ ਕੇ ਤੇ ਕੁਛ ਆਪਣੇ ਜਿਹੜੇ ਟਿਕਟ ਖਰੀਦਣ ਤੋਂ ਬਗੈਰ ਆਏ ਫੈਨਸ ਸੀ, ਉਹਨਾਂ ਨਾਲ ਗੱਲਬਾਤ ਕੀਤੀ ਏ। ਸੋ ਪਹਿਲੇ ਤਾਂ ਆਪਾਂ ਵੀਡੀਓ ਦੇਖਦੇ ਹਾਂ ਕਿ ਉਹ ਕੀ ਵਾਕਿਆ ਹੋਇਆ, ਕੀ ਗੱਲਬਾਤ ਕੀਤੀ, ਫਿਰ ਕਰਾਂਗੇ ਵੀਡੀਓ ਤੇ ਗੱਲਬਾਤ। ਗੋ।
ਦਿਲਜੀਤ ਦੋਸਾਂਝ ਦਾ ਸ਼ੋਅ ਕਮਾਲ ਦਾ ਰਿਹਾ। ਅਹਿਮਦਾਬਾਦ ਦੇ ਵਿੱਚ ਉਹਨਾਂ ਨੇ ਕਮਾਲ ਕੀਤਾ, ਲੋਕਾਂ ਦਾ ਦਿਲ ਵੀ ਜਿੱਤਿਆ। ਲੇਕਿਨ ਕੁਝ ਐਸਾ ਹੋਇਆ ਉਸ ਸ਼ੋਅ ਦੇ ਵਿੱਚ ਜਿਸ ਦੇ ਕਾਰਨ ਦਿਲਜੀਤ ਨੂੰ ਆਪਣਾ ਸ਼ੋਅ ਵਿੱਚ ਹੀ ਰੋਕਣਾ ਪਿਆ। ਜ਼ਰਾ ਇਸ ਵੀਡੀਓ ਨੂੰ ਤਾਂ ਵੇਖੋ ਕਿ ਆਖਿਰਕਾਰ ਦਿਲਜੀਤ ਦੋਸਾਂਝ ਨੇ ਇਹ ਸ਼ੋਅ ਨੂੰ ਵਿੱਚ ਹੀ ਰੋਕ ਕੇ ਕਿਸ ਨਾਲ ਕੀਤੀ ਐਸੀ ਗੱਲਬਾਤ।
ये ये बालकोनी है, जो होटल के बालकोनी में बैठे हैं। आपको तो बड़ा अच्छा व्यू है यार। ये तो होटल वाले गेम कर गए विदाउट टिकट। हाँ, ਤੁਰੀ ਜਾਂਦੀ ਨੂੰ ਮੈਂ ਆਵਾਜ਼ ਮਾਰ ਕੇ ਸੱਦ ਲਿਆ, ਬਿਠਾ ਲਿਆ ਵਿੱਚ ਗੱਡੀ ਦੇ, ਪੁੱਛਿਆ ਕਿੱਥੇ ਛੱਡ ਲਿਆ। ਸੰਗਦੀ ਸੰਗਦੀ ਨੇ ਉਹਨੇ ਹੱਥਾਂ ਨਾਲ ਮੂੰਹ ਕੱਜ ਲਿਆ।
ਜੀ ਹਾਂ, ਇਹ ਉਹੀ ਲੋਕ ਨੇ ਜੋ ਕਿ ਹੋਟਲ ਦਾ ਕਮਰਾ ਬੁੱਕ ਕਰਕੇ ਬੈਠੇ ਸੀ, ਜਿਨ੍ਹਾਂ ਨੇ ਟਿਕਟਾਂ ਤਾਂ ਨਹੀਂ ਲਈਆਂ, ਲੇਕਿਨ ਦਿਲਜੀਤ ਦੋਸਾਂਝ ਦੇ ਅਹਿਮਦਾਬਾਦ ਸ਼ੋਅ ਦਾ ਸਭ ਤੋਂ ਬੈਸਟ ਵਿਊ ਇਹਨਾਂ ਦੇ ਕੋਲ ਹੀ ਸੀ। ਲੇਕਿਨ ਕਿਹਾ ਜਾ ਰਿਹਾ ਹੈ ਕਿ ਇਹਨਾਂ ਨੇ ਕਮਰੇ ਲੈਣ ਦੇ ਲਈ ਵੀ ਲੱਖਾਂ ਰੁਪਏ ਚੁਕਾਏ ਨੇ ਤੇ ਨਾਲ ਦੀ ਨਾਲ ਜਦ ਦਿਲਜੀਤ ਦੋਸਾਂਝ ਨੇ ਇਹਨਾਂ ਨੂੰ ਵੇਖਿਆ ਕਿ ਇਹ ਲੋਕ ਬੈਠੇ ਆਪਣੇ ਹੋਟਲ ਦੀ ਬਾਲਕਨੀ ਤੋਂ ਸ਼ੋਅ ਵੇਖ ਰਹੇ ਨੇ, ਤਾਂ ਵੇਖੋ ਦਿਲਜੀਤ ਦੋਸਾਂਝ ਦਾ ਕੀ ਰਿਐਕਸ਼ਨ ਸੀ।
ये ये बालकोनी है, जो होटल के बालकोनी में बैठे हैं। आपको तो बड़ा अच्छा व्यू है यार। ये तो होटल वाले गेम कर गए विदाउट टिकट। हाँ, ਤੁਰੀ ਜਾਂਦੀ ਨੂੰ ਮੈਂ ਆਵਾਜ਼ ਮਾਰ ਕੇ ਸੱਦ ਲਿਆ, ਬਿਠਾ ਲਿਆ ਵਿੱਚ ਗੱਡੀ ਦੇ, ਪੁੱਛਿਆ ਕਿੱਥੇ ਛੱਡ ਲਿਆ। ਸੰਗਦੀ ਸੰਗਦੀ ਨੇ ਉਹਨੇ ਹੱਥਾਂ ਨਾਲ ਮੂੰਹ ਕੱਜ ਲਿਆ।
ਵੈਲ, ਦਿਲਜੀਤ ਦੋਸਾਂਝ ਦਾ ਅਹਿਮਦਾਬਾਦ ਸ਼ੋਅ ਕਾਫੀ ਇਵੈਂਟਫੁਲ ਰਿਹਾ, ਜਿਸ ਦੇ ਵਿੱਚ ਇੱਕ ਖਾਸ ਮਹਿਮਾਨ ਦੀ ਐਂਟਰੀ ਵੀ ਹੋਈ ਸੀ। ਜਦ ਉੱਥੇ ਕਾਰਤਿਕ ਆਰੀਅਨ ਆਏ ਤਦ ਕੀ ਮਸਤੀ ਹੋਈ ਸੀ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ।
One, two, one, two. Hare Ram, Hare Ram, Hare Krishna, Hare Ram, Hare Ram, Hare Ram, ਹਰੇ ਕ੍ਰਿਸ਼ਨਾ ਨੀ ਸਾਰਾ ਸਿਸਟਮ ਦਿਲਦਾਰੀ। ਓਏ ਸ਼ੋਕ ਹਸੀਨਾ ਮੁੰਡਾ ਵੀ ਯਾਰ ਨਗੀਨਾ, ਮੇਰੇ ਵਰਗਾ ਕੋਈ ਨਾ ਮਿਲਦਾ ਨੀ। तेरी जुल्फों के नीचे है मेरे ख्वाबों की जन्नत, तेरी बाहों में आके बेचैनी को मिलती राहत। My only wish is if I ever, ever could make you mine. Everyone play with me now all day. Hare Ram, Hare Ram, Hare Krishna, Hare Ram, Hare. Now one, two, one, two. Hare Ram, Hare Ram, Hare Krishna, Hare Ram, Hare Ram, Hare Ram, Hare Krishna, Hare Ram, Hare Ram, Hare Ram, Hare Krishna, Hare Ram, Hare Ram, Hare Ram. My only wish is if I ever, ever could make you mine. Everyone play with me now all day. Hare Ram, Hare Ram, Hare Krishna, Hare Ram, Hare. Now one, two, one, two. Hare Ram, Hare Ram, Hare Krishna, Hare Ram, Hare Ram, Hare Ram, Hare Krishna.
ਵੀਰੋ, ਦਿਲਜੀਤ ਦੋਸਾਂਝਾ ਵਾਲੇ ਨੂੰ ਮੈਂ ਮੁਸਲਮਾਨ ਸਲੂਟ ਪੇਸ਼ ਕਰਨਾ ਵਾਂ ਕਿ ਅਹਿਮਦਾਬਾਦ ਸ਼ੋਅ ਦੇ ਵਿੱਚ ਜਿਹੜੇ ਉਹਨਾਂ ਦੇ ਫੈਨ ਬਗੈਰ ਟਿਕਟਾਂ ਤੋਂ ਆ ਗਏ ਸ਼ੋਅ ਵੇਖਣ। ਹਾਲਾਂਕਿ ਜਿਹੜੇ ਕਲਾਕਾਰ ਨੇ ਉਹ ਬੜਾ ਗੁੱਸੇ ਦਾ ਇਜ਼ਹਾਰ ਕਰਦੇ ਨੇ, ਕਿਉਂਕਿ ਉਹ ਸ਼ੋਅ ਲਾਉਂਦੇ ਨੇ ਪੈਸੇ ਇਕੱਠੇ ਕਰਨ ਵਾਸਤੇ, ਟਿਕਟਾਂ ਵੇਚਣ ਵਾਸਤੇ। ਲੇਕਿਨ ਮੈਂ ਨਾ ਕਿ ਸਲੂਟ ਪੇਸ਼ ਕਰਨਾ ਦਿਲਜੀਤ ਦੋਸਾਂਝਾ ਵਾਲੇ ਨੂੰ ਕਿ ਉਹਨੇ ਮਤਲਬ ਬੜਾ ਹੱਸੀ ਖੁਸ਼ੀ ਉਹ ਫੈਨਾਂ ਨੂੰ ਗੱਲ ਕੀਤੀ ਕਿ ਇਹਨਾਂ ਦਾ ਤੇ ਫ੍ਰੀ ਦੇ ਵਿੱਚ ਹੀ ਕੰਮ ਸਵਰ ਗਿਆ ਬਗੈਰ ਟਿਕਟਾਂ ਤੋਂ, ਤੇ ਸ਼ੋਅ ਰੋਕ ਕੇ ਤੇ ਬੜਾ ਇੱਕ ਅੱਛਾ ਰਿਸਪੌਂਸ ਦਿੱਤਾ। ਦਿਲਜੀਤ ਦੋਸਾਂਝਾ ਵਾਲੇ ਨੇ ਸ਼ੋਅ ਰੋਕ ਕੇ ਫੈਨਾਂ ਦੇ ਨਾਲ ਬੜੀ ਖੁਸ਼ੀ ਦਾ ਇਜ਼ਹਾਰ ਕੀਤਾ ਕਿ ਇਹਨਾਂ ਦਾ ਫ੍ਰੀ ਦੇ ਵਿੱਚ ਕੰਮ ਸਵਰ ਗਿਆ ਹੈ। ਲੇਕਿਨ ਹਾਲਾਂਕਿ ਵੇਖਿਆ ਜਾਵੇ ਤੇ ਦਿਲਜੀਤ ਦੋਸਾਂਝਾ ਵਾਲੇ ਦੀ ਜਿਵੇਂ ਕਿ ਹਿਸਟਰੀ ਦੱਸਦੀ ਏ ਕਿ ਇਹਨਾਂ ਦੇ ਕੌਂਸਰਟ ਦੀਆਂ ਟਿਕਟਾਂ ਮਿਲਦੀਆਂ ਹੀ ਨਹੀਂ ਹੈ, ਸਾਰੀਆਂ ਵਿਕ ਜਾਂਦੀਆਂ, ਟਾਈਮ ਤੋਂ ਪਹਿਲੇ ਹੀ ਇਹਨਾਂ ਦੀਆਂ ਟਿਕਟਾਂ ਬੁੱਕ ਹੋ ਜਾਂਦੀਆਂ। ਐਸੇ ਤਰ੍ਹਾਂ ਅਹਿਮਦਾਬਾਦ ਸ਼ੋਅ ਦੀਆਂ ਵੀ ਟਿਕਟਾਂ ਬੁੱਕ ਹੋ ਗਈਆਂ ਸੀ, ਲੇਕਿਨ ਉਹ ਸ਼ੋਅ ਜਿੱਥੇ ਕੌਂਸਰਟ ਹੋਣਾ ਸੀ ਉਹਦੇ ਸਾਹਮਣੇ ਜਿਹੜਾ ਹੋਟਲ ਸੀ ਉਹਦੀ ਬਾਲਕਨੀ ਜਿਹੜੀ ਉਹਦਾ ਪੂਰਾ ਵਿਊ ਆਉਂਦਾ ਸੀ, ਜਿੱਥੇ ਦਿਲਜੀਤ ਦੋਸਾਂਝਾ ਵਾਲੇ ਨੇ ਆਪਣਾ ਸ਼ੋਅ ਕਰਨਾ ਸੀ, ਆਪਣਾ ਇਵੈਂਟ ਕਰਨਾ ਸੀ।
ਉਹ ਹੋਟਲ ਦੇ ਰੂਮ ਜਿਹੜੇ ਨੇ ਲੋਕਾਂ ਨੇ ਲੱਖਾਂ ਰੁਪਈਆ ਦੇ ਕੇ ਬੁੱਕ ਕੀਤੇ ਨੇ, ਸਿਰਫ ਕਿਉਂ? ਦਿਲਜੀਤ ਦੋਸਾਂਝਾਂ ਵਾਲੇ ਦਾ ਕਨਸਰਟ ਅਟੈਂਡ ਕਰਨ ਵਾਸਤੇ। ਉਹ ਸਮਝ ਲਓ ਕਿ ਲੋਕਾਂ ਨੇ ਉਹ ਟਿਕਟਾਂ ਦੇ ਪੈਸੇ ਜਿਹੜੇ ਨੇ ਹੋਟਲ ਵਾਲਿਆਂ ਨੂੰ ਦੇ ਦਿੱਤੇ ਨੇ, ਹੋਟਲ ਵਾਲਿਆਂ ਦੀ ਤੇ ਚਾਂਦੀ ਹੋ ਗਈ ਦਿਲਜੀਤ ਦੋਸਾਂਝਾਂ ਵਾਲੇ ਦੀ ਵਜ੍ਹਾ ਤੋਂ। ਬਾਕੀ ਦਿਲਜੀਤ ਦੋਸਾਂਝਾਂ ਵਾਲੇ ਹਰ ਪਾਸੇ ਪੂਰੀ ਦੁਨੀਆ ਦੇ ਵਿੱਚ ਪੰਜਾਬ ਦਾ ਨਾਂ ਰੋਸ਼ਨ ਕਰਦੇ ਪਏ ਨੇ, ਪੰਜਾਬੀ ਜ਼ੁਬਾਨ ਦਾ ਨਾਂ ਰੋਸ਼ਨ ਕਰਦੇ ਪਏ ਨੇ। ਯਕੀਨ ਕਰੋ, ਬੜਾ ਬੜੀ ਖੁਸ਼ੀ, ਬੜਾ ਮਾਣ ਮਹਿਸੂਸ ਹੁੰਦਾ। ਜਿੱਥੇ ਜਾਓ ਉੱਥੇ ਕੋਈ ਨਾ ਕੋਈ ਆਪਣਾ ਅਸਰ ਛੱਡ ਜਾਂਦੇ ਨੇ, ਜਿੱਥੇ ਜਾਓ ਉੱਥੇ ਕੋਈ ਨਾ ਕੋਈ ਆਪਣੀ ਮੁਹੱਬਤ ਭਰੀ ਗੱਲ ਛੱਡ ਜਾਂਦੇ ਨੇ ਕਿ ਲੋਕ ਜਿਹੜੇ ਨੇ ਉਹਨਾਂ ਨੂੰ ਯਾਦ ਕਰਦੇ ਰਹਿੰਦੇ ਨੇ। ਯਕੀਨ ਕਰੋ, ਦਿਲਜੀਤ ਦੋਸਾਂਝਾਂ ਵਾਲੇ ਦੇ ਅਹਿਮਦਾਬਾਦ ਕਨਸਰਟ ਦੇ ਅੰਦਰ ਜੋ ਵੀ ਹੋਇਆ, ਇਹ ਵੇਖ ਕੇ ਯਕੀਨ ਕਰੋ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਜਿਸ ਤਰ੍ਹਾਂ ਦੂਸਰੇ ਅਦਾਕਾਰ, ਜਿਵੇਂ ਬਾਲੀਵੁੱਡ ਦੇ ਅਦਾਕਾਰ ਨੇ, ਉਹ ਇਸ ਤਰ੍ਹਾਂ ਨਹੀਂ ਕਰਦੇ, ਠੀਕ ਹੈ। ਦੂਸਰੀ ਗੱਲ ਕਿ ਦਿਲਜੀਤ ਦੋਸਾਂਝਾਂ ਵਾਲੇ ਜਿੰਨੀ ਆਵਾਮ ਇਕੱਠੀ ਕਰ ਲੈਂਦੇ ਨੇ, ਅੱਜ ਤੱਕ ਕਿਸੇ ਨੇ ਇੰਨੀ ਆਵਾਮ ਵੀ ਇਕੱਠੀ ਨਹੀਂ ਕੀਤੀ। ਹਰ ਜਗ੍ਹਾ ਤੇ ਜਾਂਦੇ ਨੇ, ਨਵੇਂ ਤੋਂ ਨਵਾਂ ਰਿਕਾਰਡ ਬਣਾਈ ਜਾਂਦੇ ਨੇ। ਮੈਂ ਨਾ ਸਲੂਟ ਹੈ ਦਿਲਜੀਤ ਦੋਸਾਂਝਾਂ ਵਾਲੇ ਨੂੰ, ਜਿੱਥੇ ਜਾਂਦੇ ਨੇ ਪੰਜਾਬੀ ਦਾ ਝੰਡਾ ਗਾੜੀ ਜਾਂਦੇ ਨੇ, ਪੰਜਾਬ ਦਾ ਨਾਂ ਰੋਸ਼ਨ ਕਰੀ ਜਾਂਦੇ ਨੇ। ਸੋ ਵੀਰੋ, ਇਹ ਸੀ ਅੱਜ ਦੀ ਵੀਡੀਓ ਦਿਲਜੀਤ ਦੋਸਾਂਝਾਂ ਵਾਲੇ ਦੇ ਅਹਿਮਦਾਬਾਦ ਸ਼ੋਅ ਨੂੰ ਲੈ ਕੇ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਆ ਜੇ ਤੇ ਸਾਡੀ ਆਉਣ ਵਾਲੀ ਨਵੀਂ ਵੀਡੀਓ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਆਉਣ ਵਾਲਾ ਘੰਟੀ ਦਾ ਬਟਨ ਵੀ ਦਬਾ ਲਓ ਤਾਂ ਕਿ ਸਾਡੀ ਆਉਣ ਵਾਲੀ ਹਰ ਅਗਲੀ ਵੀਡੀਓ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਸੋ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਆਪਣਾ ਤੇ ਆਪਣੇ ਖਾਨਦਾਨ ਦਾ ਖਿਆਲ ਰੱਖਿਆ ਜੇ। ਰੱਬ ਰਾਖਾ।